ਨਹੀਂ, ਉਹ ਜਿਹੜੇ ਮੰਦਰ ਦੇ ਵਿੱਚ ਇਹਨਾਂ ਦੇ ਉਹਦਾ ਕੌਣ ਅਜੇ ਉਹਦਾ ਅਜੇ ਆਮ ਆਦਮੀ ਪਾਰਟੀ ਵਾਲੇ ਜਿਹੜਾ। ਤੁਸੀਂ ਵੀ ਬ੍ਰਦਰ ਉਹਦੇ।
ਅੱਜ ਜਿਹੜੀ ਇਹ press conference ਕੀਤੀ ਜਾ ਰਹੀ ਸੀ ਸੁਰਿੰਦਰ ਕੁਮਾਰ ਅਹ, ਲਾਂਬਾ ਜੀ ਆਈਪੀਐਸ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੰਮ ਕਰਦੇ ਜ਼ਿਲ੍ਹਾ Hoshiarpur ਪੁਲਿਸ ਵੱਲੋਂ ਜਿਹੜੇ ਬਹੁਤ ਅ, ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈਗੀ ਆ, ਜਿਹਦੇ ਵਿੱਚ ਅਸੀਂ ਜਿਹੜੇ ਅ, ਤਿੰਨ ਦੋਸ਼ੀ ਅਰੈਸਟ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਅ, ਉਹਨਾਂ ਦੇ ਨਾਮ ਹੈਗੇ ਆ ਜੀ ਅ, ਅ, ਬ- ਬੰਟੀ ਉਰਫ ਭੇਡੂ ਪੁੱਤਰ ਸਤਪਾਲ, ਖਾਨਪੁਰੀ ਗੇਟ, ਰਕੇਸ਼ ਕੁਮਾਰ ਉਰਫ ਵਿੱਕੀ ਪੁੱਤਰ ਰਕੇਸ਼ ਅ, ਵਾਸੀ ਤਿੰਨ ਸੌ ਅਠਾਹਠ ਕੱਚਾ ਟੋਭਾ, ਥਾਣਾ ਸਿਟੀ Hoshiarpur, ਜਿਨ੍ਹਾਂ ਵੱਲੋਂ ਇੱਕ ਛੱਬੀ ਅੱਠ ਵੀਹ ਸੌ ਚੌਵੀ ਨੂੰ ਲੜਕੀ ਦਾ ਪੁਰ ਹੀਰਾ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਗਨ ਪੁਆਇੰਟ ਦੇ ਵਿੱਚ ਉਹਦੀ ਜਿਹੜੀ ਚੈਨੀ ਜਿਹੜੀ ਸਨੈਚਿੰਗ ਕੀਤੀ ਹੋਈ ਸੀਗੀ, ਜਿਹਦੇ ਵਿੱਚ ਅਸੀਂ ਰੈਲੇਵੈਂਟ ਪਾਰਟ ਦੇ ਤਹਿਤ ਉਦੋਂ ਹੀ ਮੁਕੱਦਮਾ ਨੰਬਰ ਜਿਹੜਾ ਅ, ਦਰਜ ਕਰ ਦਿੱਤਾ ਗਿਆ ਸੀਗਾ। ਇਹਨੂੰ ਕਰਦੇ ਹੋਏ ਜਿਹੜੇ ਕੱਲ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਅ, ਪੰਜ ਮੁਕੱਦਮੇ ਜਿਹੜੇ ਅ, ਸਾਡੇ ਟਰੇਸ ਹੋਏ ਹੈਗੇ ਆ ਮਾਡਲ ਟਾਊਨ ਦੇ, ਜਿਹੜੀ ਚੋਰੀ ਦੇ ਸਨੈਚਿੰਗ ਜਿਹੜੀ ਕੀਤੀਆਂ, ਜਿਹਦੇ ਵਿੱਚ ਮੇਨ ਤੌਰ ਤੇ ਇਹਨਾਂ ਪਾਸੋਂ ਜਿਹੜੀ ਆ ਅ, ਬਸੀ ਖਵਾਜੂ ਵਿਖੇ ਜਿਹੜਾ ਸ਼ਿਵਲਿੰਗ ਜਿਹੜਾ ਉਹਦਾ ਮੰਦਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ, ਉਹਦੇ ਤੇ ਜਿਹੜੀ ਚਾਂਦੀ ਚੋਰੀ ਕੀਤੀ ਆ, ਉਹਦੇ ਵਿੱਚ ਇਹਨੇ ਇੱਕ ਸੁਨਿਆਰੇ ਨੂੰ ਜਿਹੜੀ ਗਾਹਾਂ ਵੇਚ ਦਿੱਤੀ ਸੀ, ਉਹਦੀ ਜਿਹੜੀ ਢਲਾਣ ਬਣਾ ਕੇ ਉਹਨਾਂ ਦੀ ਜਿਹੜੀ ਇੱਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਵੱਖ-ਵੱਖ ਜਿਹੜੀਆਂ ਐਫ ਆਈ ਆਰ ਆ, ਉਹਦੇ ਵਿੱਚ ਵੀ ਉਹਨਾਂ ਦੀਆਂ ਲਿਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਆ। ਤੇ ਇਹਦੇ ਨਾਲ ਜਿਹੜੇ ਹੋਰ ਵੀ ਆ, ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇੱਕ ਸੌ- ਅਹ ਜਿਹੜੀ ਇਹ ਕੀਤੀ ਇੱਕ ਕਿਲੋ ਚਾਰ ਸੌ ਗ੍ਰਾਮ ਜਿਹੜਾ ਅਹ, ਚਾਂਦੀ ਜਿਹੜੀ ਬਰਾਮਦ ਕੀਤੀ ਹੈ, ਇੱਕ ਦੇਸੀ ਪਿਸਟਲ ਬਰਾਮਦ ਕੀਤਾ, ਇੱਕ ਐਕਟਿਵਾ ਬਰਾਮਦ ਕੀਤੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤਕਰੀਬਨ Hoshiarpur ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਜਾਂ ਜਿਹੜੀ ਬੰਦ ਕੋਠੀ ਪਈ ਸੀ ਜਾਂ ਕਿਸੇ ਹੋਰ ਰੈਲੇਵੈਂਟ ਪਾਰਟ ਦੇ ਵਿੱਚ ਚੋਰੀਆਂ ਹੁੰਦੀਆਂ, ਜਿਹੜਾ ਕਾਫੀ ਸਾਡਾ ਜਿਹੜਾ ਉਹ ਪ- ਕਾਫੀ ਪੁਰਾਣਾ ਗਰੋਹ ਆ ਜਿਹਨੂੰ ਅਸੀਂ ਬਰਸਟ ਕੀਤਾ ਹੈਗਾ।
ਸਰ, ਇਹ ਜਿਹੜੀ ਚ- ਚੋਰੀ ਦਾ ਮਾਲ ਕਿੱਦਾਂ ਸੁਨਾਰਾ ਚ ਫੜਿਆ?
ਜਿਹੜਾ ਸੁਨਿਆਰਾ ਵੀ ਕਰ ਲਿਆ, ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਰੈਲੇਵੈਂਟ ਪਾਰਟ ਦੇ ਤਹਿਤ ਉਹਨੂੰ ਵੀ ਅਸੀਂ ਨਾਮਜ਼ਦ ਕਰ ਲਿਆ।
ਸਰ, ਸੁਨਿਆਰਾ ਇਹ ਇੱਕ ਆਮ ਆਦਮੀ ਪਾਰਟੀ ਦੇ ਭਰਾ ਦਾ ਤੇ ਆਗੂ ਹੈ ਕੋਈ ਆਮ ਆਦਮੀ ਪਾਰਟੀ ਦਾ ਉਹਦਾ ਭਰਾ ਹੈ।
ਸੁਨਿਆਰੇ ਕੋਲੋਂ ਕਿੰਨੀ
ਨਹੀਂ, ਉਹਦੇ ਬਾਰੇ ਕੋਈ ਸਾਡੇ ਹਜੇ ਇਸ ਚੀਜ਼ ਦਾ ਸਾਹਮਣੇ ਨਹੀਂ ਆਇਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ, ਉਹਦੇ ਵਿੱਚ ਉਹਨਾਂ ਜਿਹੜੀ ਉਸ ਸ਼ਿਵਲਿੰਗ ਤੋਂ ਚੋਰੀ ਕੀਤਾ ਸੀ, ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂਹ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ, ਜਿਹੜੀ ਮੌਕੇ ਦੇ ਉੱਤੇ ਐਸਐਚਓ ਦੇ ਪੁਲਿਸ ਸਾਹਿਬ ਵੱਲੋਂ ਜਿਹੜੀ ਰਿਕਵਰ ਕਰ ਲਈ।
ਠੀਕ ਹੈ, ਤੇ ਕੀ ਇਹ ਹੋਰ ਸਰ ਕਿ ਹੋਰ ਵੀ ਕਿਸੇ ਕੇਸ ਵਿੱਚ ਭੂਮਿਕਾ ਦੀ ਨਜ਼ਰ ਆਈ ਆ ਜਿਹੜਾ ਸੁਨਿਆਰਾ ਹੈ?
ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੇ ਇਹਦੇ ਵਿੱਚ ਸੱਤ ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਤੇ ਲੁੱਟਾਂ ਖੋਹ ਦੇ ਸਨ, ਜਿਹਦੇ ਵਿੱਚ ਪੰਜ ਮੁਕੱਦਮੇ ਸ- ਅਹ ਮਾਡਲ ਟਾਊਨ ਦੇ ਤੇ ਦੋ ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਕੀਤੇ, ਜਿਨ੍ਹਾਂ ਵਿੱਚ ਇਹਨਾਂ ਨੇ ਚੋਰੀ ਦੀਆਂ ਕੀਤੀਆਂ ਹੈਗੀਆਂ, ਸਨੈਚਿੰਗ ਦੀਆਂ ਕੀਤੀਆਂ ਹੈਗੀਆਂ, ਉਹ ਵੀ ਜਿਹੜੇ ਫਾਦਰ ਸਾਹਿਬ ਦੇ ਵਿੱਚ ਇਹਨਾਂ ਦੇ ਪੇਸ਼ ਹੋਈ ਆ। ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ।
ਸਰ, ਇੱਕ ਜਿਹੜਾ ਬਹਾਦਰਪੁਰ ਤੋਂ ਸਰ ਮਹਿਲਾ ਪੁਲਿਸ ਮੁਲਾਜ਼ਮ ਤੋਂ ਲੁੱਟ ਖੋਹ ਹੋਈ ਸੀ ਸੋਨੇ ਦੀ ਚੈਨ, ਹੋਰ ਨਾਮ ਵੀ ਹੈਗਾ ਕੋਈ ਇਹਨਾਂ ਦਾ ਤੁਹਾਨੂੰ?
ਲੇਡੀ ਕਾਂਸਟੇਬਲ ਦੇ ਕੋਲ ਵੀ ਹੋਈ ਸੀ।
ਉਹਦੇ ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ। ਫਿਲਹਾਲ ਉਹਨਾਂ ਨੇ ਇਹ ਚੀਜ਼ ਦੱਸਿਆ ਹੈ ਕਿ ਫਰਦਰ ਇਹਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਕੁਝ ਡੂੰਘਾਈ ਨਾ ਕੀਤੀ ਜਾਵੇ।